ਹਾਲੇਲੂਇਆ, ਹਾਲੇਲੂਇਆ। ਮੇਰੇ ਖੁਦਾਵੰਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ, ਤੇਰਾ ਧੰਨਵਾਦ ਮੇਰੇ ਮਹਾਨ ਪਰਮੇਸ਼ਵਰ। ਮੇਰੇ ਪਿਤਾ, ਅੱਜ ਦੇ ਸਮੇਂ ਦੇ ਲਈ, ਅੱਜ ਦੇ ਦਿਨ ਦੇ ਲਈ ਤੇਰਾ ਧੰਨਵਾਦ। ਖੁਦਾਵੰਦ, ਦਇਆ ਕਰ, ਆਪਣੇ ਬੱਚਿਆਂ ਤੇ ਤਰਸ ਕਰ ਮੇਰੇ ਮਹਾਨ ਪਰਮੇਸ਼ਵਰ। ਖੁਦਾਵੰਦ, ਅੱਜ ਦਾ ਜੋ ਵਚਨ ਹੋਵੇ, ਉਸ ਦੇ ਜ਼ਰੀਏ ਸਭ ਨੂੰ ਆਸ਼ੀਸ਼ ਬਰਕਤ ਦੀ ਭਰਪੂਰੀ ਮਿਲੇ। ਮੇਰੇ ਪਿਤਾ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ। ਪਵਿੱਤਰ ਆਤਮਾ ਜੀ, ਅਗਵਾਈ ਕਰ। ਪ੍ਰਾਰਥਨਾ ਪ੍ਰਭੂ ਯੀਸ਼ੂ ਨਾਮ ਚ ਮੰਗਦੇ ਹਾਂ, ਆਮੀਨ। ਹਾਲੇਲੂਇਆ। ਮੇਰੇ ਪਿਆਰੇ ਭੈਣ ਭਰਾਵੋ, ਅੱਜ ਦਾ ਆਪਣਾ ਬਚਨ ਹੈ ਜ਼ਬੂਰ 56 ਦਾ 8। ਇਸ 'ਚ ਕੀ ਲਿਖਿਆ? ਤੂੰ ਮੇਰੇ ਅਵਾਰਾ ਫਿਰਨ ਦਾ ਲੇਖਾ ਕਰਦਾ ਹੈ, ਮੇਰੇ ਹੰਝੂਆਂ ਨੂੰ ਆਪਣੀ ਕੁੱਪੀ ਵਿੱਚ ਰੱਖ, ਮੇਰੇ ਹੰਝੂਆਂ ਨੂੰ ਆਪਣੀ ਕੁੱਪੀ ਵਿੱਚ ਰੱਖ ਛੱਡ, ਭਲਾ ਉਹ ਤੇਰੀ ਕਿਤਾਬ ਵਿੱਚ ਨਹੀਂ ਹਨ? ਹਾਲੇਲੂਇਆ। ਵਚਨ ਵਿੱਚ ਕੀ ਲਿਖਿਆ ਹੈ? ਪ੍ਰਭੂ ਸਾਡੇ ਹੰਝੂਆਂ ਨੂੰ ਦੇਖਦਾ ਹੈ। ਸਾਡੇ ਹੰਝੂ ਜ਼ਾਇਆ ਨਹੀਂ ਹਨ। ਪ੍ਰਭੂ ਸਾਡੇ ਹੰਝੂਆਂ ਨੂੰ ਆਪਣੀ ਕੁੱਪੀ ਵਿੱਚ ਜਮ੍ਹਾਂ ਰੱਖਦਾ ਹੈ। ਜਦੋਂ ਪ੍ਰਾਰਥਨਾ ਦੇ ਵਿੱਚ ਤੁਸੀਂ ਹੰਝੂ ਵਹਾਉਂਦੇ ਹੋ, ਪਰਮੇਸ਼ਵਰ ਦੇ ਅੱਗੇ ਰੋਂਦੇ ਹੋ, ਕੁਰਲਾਉਂਦੇ ਹੋ, ਪਰਮੇਸ਼ਵਰ ਸਭ ਦੇਖਦਾ ਹੈ। ਪਰਮੇਸ਼ਵਰ ਕੋਲ ਸਾਡੇ ਹਰ ਇੱਕ ਹੰਝੂ ਦਾ ਹਿਸਾਬ ਹੈ। ਇਸ ਪਿੱਛੇ ਵੀ ਇੱਕ ਕਾਰਨ ਹੈ। ਕਈ ਪ੍ਰਾਰਥਨਾਵਾਂ ਦਾ ਉੱਤਰ ਸਾਨੂੰ ਜਲਦੀ ਮਿਲ ਜਾਂਦਾ ਹੈ, ਕਈ ਪ੍ਰਾਰਥਨਾਵਾਂ ਦਾ ਉੱਤਰ ਸਾਨੂੰ ਵਰਤ ਰੱਖ ਕੇ ਮਿਲਦਾ ਹੈ, ਕਈ ਪ੍ਰਾਰਥਨਾਵਾਂ ਦੇ ਉੱਤਰ ਸਾਨੂੰ ਉਦੋਂ ਮਿਲਦੇ ਨੇ ਜਦੋਂ ਅਸੀਂ ਪ੍ਰਭੂ ਅੱਗੇ ਗੋਡੇ ਟੇਕ ਕੇ ਬੈਠਦੇ ਹਾਂ, ਰੋਂਦੇ ਹਾਂ, ਕੁਰਲਾਉਂਦੇ ਹਾਂ, ਫਿਰ ਸਾਨੂੰ ਪ੍ਰਾਰਥਨਾਵਾਂ ਦਾ ਉੱਤਰ ਮਿਲਦਾ ਹੈ। ਇਹ ਵੀ ਇੱਕ ਕਾਰਨ ਹੈ, ਤੁਸੀਂ ਪ੍ਰਭੂ ਦੇ ਹੋਰ ਨੇੜੇ ਹੋ ਜਾਂਦੇ ਹੋ। ਤੁਹਾਡਾ ਪਰਮੇਸ਼ਵਰ ਦੇ ਨਾਲ ਰਿਸ਼ਤਾ ਹੋਰ ਗੂੜ੍ਹਾ ਬਣ ਜਾਂਦਾ ਹੈ। ਜਦੋਂ ਅਸੀਂ ਕਿਸੇ ਖਾਸ ਦੇ ਲਈ ਪ੍ਰਾਰਥਨਾ ਕਰਦੇ ਹਾਂ, ਚਾਹੇ ਉਹ ਸਾਡੇ ਬੱਚੇ ਨੇ, ਚਾਹੇ ਤੁਹਾਡਾ ਪਤੀ ਹੈ, ਚਾਹੇ ਤੁਹਾਡੇ ਮਾਂ-ਬਾਪ ਨੇ, ਜਦੋਂ ਅਸੀਂ ਆਪਣੇ ਪਰਿਵਾਰ ਦੇ ਲਈ ਪੂਰੇ ਬੋਝ ਦੇ ਨਾਲ ਪ੍ਰਾਰਥਨਾ ਕਰਦੇ ਹਾਂ, ਰੋਂਦੇ ਹਾਂ, ਕੁਰਲਾਉਂਦੇ ਹਾਂ, ਰੋ ਰੋ ਕੇ, ਹੰਝੂ ਵਹਾ ਕੇ ਕਿਸੇ ਦੀ ਆਤਮਾ ਦੀ ਮੁਕਤੀ ਦੇ ਲਈ, ਉਸ ਦੇ ਛੁਟਕਾਰੇ ਦੇ ਲਈ ਪ੍ਰਾਰਥਨਾ ਕਰਦੇ ਹਾਂ, ਤਾਂ ਪਰਮੇਸ਼ਰ ਤੁਹਾਡੇ ਰੋਣ ਨੂੰ ਦੇਖਦਾ ਹੈ, ਤੁਹਾਡੇ ਹੰਝੂਆਂ ਨੂੰ ਦੇਖਦਾ ਹੈ। ਤੁਸੀਂ ਰੋ ਰੋ ਕੇ, ਕੁਰਲਾ ਕੇ ਕਿਸੇ ਮਨੁੱਖ ਦੇ ਛੁਟਕਾਰੇ ਲਈ ਪ੍ਰਾਰਥਨਾ ਕੀਤੀ, ਪਰਮੇਸ਼ਰ ਉਹ ਸਭ ਦੇਖਦਾ ਹੈ। ਹਾਲੇਲੂਇਆ। ਤੁਹਾਡੀ ਰੋ ਰੋ ਕੇ ਕੀਤੀ ਪ੍ਰਾਰਥਨਾ ਦਾ ਉੱਤਰ ਦਿੰਦਾ ਹੈ ਪਰਮੇਸ਼ਰ ਅਤੇ ਉਸ ਮਨੁੱਖ ਨੂੰ ਛੁਟਕਾਰਾ ਦਿੰਦਾ ਹੈ। ਹਾਲੇਲੂਇਆ। ਕਈ ਵਾਰ ਜਦੋਂ ਆਪਾਂ ਕਿਸੇ ਵਿਸ਼ੇ ਲਈ ਪ੍ਰਭੂ ਅੱਗੇ ਪ੍ਰਾਰਥਨਾ ਕਰਦੇ ਹਾਂ ਜਾਂ ਵਿਸ਼ਾ ਪਰਮੇਸ਼ਰ ਦੇ ਅੱਗੇ ਰੱਖਦੇ ਹਾਂ, ਉਹਨਾਂ ਦੇ ਉੱਤਰ ਸਾਨੂੰ ਨਾ ਤਾਂ ਪ੍ਰਾਰਥਨਾ ਵਿੱਚ ਮਿਲਦੇ ਹਨ ਅਤੇ ਨਾ ਹੀ ਵਰਤ ਰੱਖ ਕੇ। ਉਸ ਸਮੇਂ ਪਰਮੇਸ਼ਰ ਦੇ ਅੱਗੇ ਗੋਡੇ ਟੇਕ ਕੇ ਹੰਝੂਆਂ ਰਾਹੀਂ ਆਪਣੇ ਅੰਦਰ ਦਾ ਸਾਰਾ ਬੋਝ ਬਾਹਰ ਕੱਢ ਦੇਵੋ। ਪਰਮੇਸ਼ਰ ਦੇ ਅੱਗੇ ਆਪਣੇ ਆਪ ਨੂੰ ਖਾਲੀ ਕਰ ਦੇਵੋ, ਆਪਣੇ ਆਪ ਨੂੰ ਪਰਮੇਸ਼ਰ ਦੇ ਅਧੀਨ ਕਰ ਦੇਵੋ। ਪਰਮੇਸ਼ਵਰ ਦੇ ਕੋਲ ਸਾਡੇ ਹਰ ਇੱਕ ਹੰਝੂ ਦਾ ਹਿਸਾਬ ਹੈ। ਪ੍ਰਭੂ ਤੁਹਾਡੇ ਹੰਝੂਆਂ ਨੂੰ ਦੇਖੇਗਾ ਅਤੇ ਉਸ ਪ੍ਰਾਰਥਨਾ ਦਾ ਉੱਤਰ ਦੇਵੇਗਾ। ਹਾਲੇਲੂਇਆ। ਜਦੋਂ ਦੁਖੀ ਹੁੰਦੇ ਹੋ, ਪਰੇਸ਼ਾਨ ਹੋ, ਕਿਸੇ ਮੁਸ਼ਕਲ ਵਿੱਚ ਹੋ, ਕਿਸੇ ਵੀ ਇਨਸਾਨ ਦੇ ਅੱਗੇ ਨਾ ਰੋਵੋ। ਇਨਸਾਨ ਨੂੰ ਆਪਣਾ ਦੁੱਖ ਨਾ ਦੱਸੋ। ਇਨਸਾਨ ਅੱਗੇ ਨਹੀਂ ਰੋਣਾ। ਜਦੋਂ ਵੀ ਰੋਣਾ ਹੈ, ਕੋਈ ਦੁੱਖ ਦੱਸਣਾ, ਆਪਣੇ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੇ ਅੱਗੇ ਰੋਵੋ, ਉਸ ਨੂੰ ਆਪਣਾ ਦੁੱਖ ਦੱਸੋ, ਆਪਣੇ ਦੁੱਖ ਪ੍ਰਭੂ ਯਿਸੂ ਮਸੀਹ ਨੂੰ ਦੱਸੋ। ਹਾਲੇਲੂਇਆ। ਪਰਮੇਸ਼ਰ ਤੁਹਾਡੀ ਦੁਹਾਈ ਸੁਣ ਕੇ ਤੁਹਾਡੀ ਪ੍ਰਾਰਥਨਾ ਦਾ ਉੱਤਰ ਦੇਵੇਗਾ। ਪਰਮੇਸ਼ਰ ਤੁਹਾਡੀ ਦੁਹਾਈ ਨੂੰ ਸੁਣੇਗਾ, ਕਿਉਂਕਿ ਉਹ ਸਾਡਾ ਜ਼ਿੰਦਾ ਪਰਮੇਸ਼ਰ ਹੈ। ਉਹ ਸਾਡੀ ਮਦਦ ਜ਼ਰੂਰ ਕਰੇਗਾ। ਹਾਲੇਲੂਇਆ। ਅੱਜ ਪ੍ਰਭੂ ਯਿਸੂ ਕਹਿੰਦੇ ਹਨ, ਮੇਰੇ ਪੁੱਤ, ਮੇਰੀ ਧੀਏ, ਮੇਰੇ ਬੱਚਿਓ, ਮੈਂ ਤੁਹਾਡੇ ਹੰਝੂ ਦੇਖੇ ਹਨ, ਮੈਂ ਤੁਹਾਡੇ ਹੰਝੂਆਂ ਦਾ ਉੱਤਰ ਦੇਵਾਂਗਾ। ਹਾਲੇਲੂਇਆ। ਜੋ ਸਾਡੇ ਦੁੱਖ ਦੇ ਹੰਝੂ ਨੇ, ਉਹ ਆਨੰਦ ਵਿੱਚ ਬਦਲ ਜਾਣਗੇ ਹੰਝੂ, ਉਹ ਖੁਸ਼ੀ ਦੇ ਹੰਝੂ ਹੋ ਜਾਣਗੇ। ਹਾਲੇਲੂਇਆ। ਪਰਮੇਸ਼ਰ ਤੁਹਾਡੇ ਜ਼ਿੰਦਗੀ 'ਚ ਜੋ ਦੁੱਖ ਤਕਲੀਫ ਨੇ, ਉਹਨਾਂ ਨੂੰ ਦੂਰ ਕਰੇਗਾ। ਹਾਲੇਲੂਇਆ। ਜਿਸ ਤਰ੍ਹਾਂ ਪਰਮੇਸ਼ਵਰ ਨੇ ਹੰਨਾ ਦੇ ਹੰਝੂਆਂ ਦਾ ਉੱਤਰ ਦਿੱਤਾ, ਜਿਸ ਤਰ੍ਹਾਂ ਪਰਮੇਸ਼ਵਰ ਨੇ ਦਾਊਦ ਲਈ ਅਚਰਜ ਕੰਮ ਕੀਤੇ, ਉਹਦੇ ਲਈ ਵੱਡੇ ਕੰਮ ਕੀਤੇ, ਪਰਮੇਸ਼ਰ ਸਾਡੀ ਜ਼ਿੰਦਗੀ ਵਿੱਚ ਵੀ ਅੱਜ ਵੱਡੇ ਕੰਮ ਕਰੇਗਾ। ਹਾਲੇਲੂਇਆ। ਅੱਜ ਪਰਮੇਸ਼ਰ ਤੁਹਾਡੇ ਹੰਝੂ ਦੇਖ ਕੇ ਜ਼ਰੂਰ ਅਚਰਜ ਕੰਮ ਕਰੇਗਾ ਤੁਹਾਡੀ ਜ਼ਿੰਦਗੀ 'ਚ। ਪਰਮੇਸ਼ਰ ਅੱਗੇ ਦੁਨਿਆਵੀ ਚੀਜ਼ਾਂ ਲਈ ਪ੍ਰਾਰਥਨਾ ਨਾ ਕਰੋ, ਦੁਨਿਆਵੀ ਚੀਜ਼ਾਂ ਲਈ ਨਾ ਰੋਵੋ, ਦੁਨਿਆਵੀ ਸੁੱਖ ਸਹੂਲਤਾਂ ਲਈ ਨਾ ਰੋਵੋ। ਜੇ ਕੋਈ ਇਨਸਾਨ ਪਰਮੇਸ਼ਵਰ ਤੋਂ ਦੂਰ ਹੈ, ਉਹਦੇ ਲਈ ਰੋਣਾ ਹੈ। ਪ੍ਰਭੂ ਅੱਗੇ ਜੇ ਕੋਈ ਨਸ਼ੇ ਕਰਦਾ ਹੈ, ਉਹਦੇ ਲਈ ਰੋਣਾ ਹੈ। ਜੇ ਕੋਈ ਗਲਤ ਸੰਗਤ ਵਿੱਚ ਹੈ, ਪਰਮੇਸ਼ਰ ਦੇ ਅੱਗੇ ਉਹਦੇ ਲਈ ਰੋਣਾ ਹੈ। ਜੋ ਲੋਕ ਭੈੜੇ ਕੰਮਾਂ ਵਿੱਚ ਨੇ, ਗਲਤ ਸੰਗਤ ਵਿੱਚ ਨੇ, ਉਹਨਾਂ ਦੇ ਲਈ ਰੋਣਾ ਹੈ ਪਰਮੇਸ਼ਰ ਅੱਗੇ। ਫਿਰ ਪਰਮੇਸ਼ਰ ਤੁਹਾਡੀ ਪ੍ਰਾਰਥਨਾ ਦਾ ਉੱਤਰ ਜ਼ਰੂਰ ਦੇਵੇਗਾ। ਹਾਲੇਲੂਇਆ। ਪਰਮੇਸ਼ਰ ਇਸ ਵਚਨ ਦੇ ਦੁਆਰਾ ਸਭ ਨੂੰ ਆਸ਼ੀਸ਼ ਬਰਕਤ ਦੇਣ। ਇਸ ਵਚਨ ਦੇ ਲਈ ਪ੍ਰਾਰਥਨਾ ਕਰਾਂਗੇ। ਮੇਰੇ ਪਿਆਰੇ ਪਿਤਾ, ਤੇਰਾ ਧੰਨਵਾਦ ਕਰਦੇ ਹਾਂ ਮੇਰੇ ਖੁਦਾਵੰਦ। ਅੱਜ ਤੇਰੇ ਬੱਚੇ ਜੋ ਦੁੱਖ ਤਕਲੀਫ 'ਚ ਨੇ ਖੁਦਾਵੰਦ, ਕਿਸੇ ਪਰੇਸ਼ਾਨੀ 'ਚ ਨੇ, ਤੇਰੇ ਅੱਗੇ ਮੇਰੇ ਖੁਦਾਵੰਦ ਰੋ ਰੋ ਕੇ ਪ੍ਰਾਰਥਨਾ ਕਰਦੇ ਨੇ। ਮੇਰੇ ਮਹਾਨ ਪਰਮੇਸ਼ਰ, ਮੇਰੇ ਪਿਤਾ, ਅੱਜ ਆਪਣੇ ਬੱਚਿਆਂ ਦੀ ਪੁਕਾਰ ਨੂੰ ਸੁਣ, ਉੱਤਰ ਦੇ। ਮੇਰੇ ਜ਼ਿੰਦਾ ਖੁਦਾ, ਤੂੰ ਦਇਆ ਕਰਨ ਵਾਲਾ ਪਰਮੇਸ਼ਰ ਹੈ। ਮੇਰੇ ਖੁਦਾ ਬਾਪ, ਰਹਿਮ ਕਰ ਆਪਣੇ ਬੱਚਿਆਂ ਤੇ, ਆਪਣੇ ਬੱਚਿਆਂ ਦੇ ਹੰਝੂਆਂ ਨੂੰ ਦੇਖ ਮੇਰੇ ਖੁਦਾਵੰਦ, ਉਹਨਾਂ ਦੀ ਪ੍ਰਾਰਥਨਾਵਾਂ ਦਾ ਉੱਤਰ ਦੇ ਮੇਰੇ ਮਹਾਨ ਪਿਤਾ। ਜੋ ਦੁੱਖ ਵਿੱਚ ਹੰਝੂ ਵਹਾ ਰਹੇ ਨੇ, ਉਹਨਾਂ ਦੇ ਹੰਝੂਆਂ ਨੂੰ ਖੁਸ਼ੀ ਵਿੱਚ ਬਦਲ ਦੇ ਮੇਰੇ ਪਿਤਾ, ਆਨੰਦ ਵਿੱਚ ਤਬਦੀਲ ਕਰ ਦੇ ਮੇਰੇ ਮਹਾਨ ਪਰਮੇਸ਼ਰ। ਮੇਰੇ ਪਿਤਾ, ਮੇਰੇ ਪਿਆਰੇ ਪਿਤਾ ਖੁਦਾਵੰਦ, ਤੂੰ ਰਹਿਮ ਕਰ ਆਪਣੇ ਬੱਚਿਆਂ ਤੇ। ਖੁਦਾ ਬਾਪ, ਤੂੰ ਆਪਣੇ ਬੱਚਿਆਂ ਦੇ ਹੰਝੂਆਂ ਨੂੰ ਦੇਖ ਪ੍ਰਭੂ ਯੀਸ਼ੂ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਅੱਜ ਅਚਰਜ ਕੰਮ ਕਰ ਮੇਰੇ ਮਹਾਨ ਪ੍ਰਭੂ। ਤੂੰ ਦਇਆ ਕਰ ਖੁਦਾਵੰਦ, ਤੂੰ ਅਚਰਜ ਕੰਮ ਕਰਨ ਵਾਲਾ ਪਰਮੇਸ਼ਵਰ ਹੈ ਮੇਰੇ ਮਹਾਨ ਪਰਮੇਸ਼ਵਰ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ ਮੇਰੇ ਪਿਤਾ ਖੁਦਾਵੰਦ। ਅਤੇ ਵਚਨ ਦੇ ਦੁਆਰਾ ਮੇਰੇ ਖੁਦਾ ਬਾਪ, 30 ਨਹੀਂ, 60 ਨਹੀਂ, ਬਲਕਿ 100 ਗੁਣਾ ਆਸ਼ੀਸ਼ ਦੀ ਭਰਪੂਰੀ ਹੋਵੇ ਮੇਰੇ ਮਹਾਨ ਪਰਮੇਸ਼ਵਰ, ਮੇਰੇ ਪਿਤਾ।
ਜੋ ਵੀ ਕਮੀਆਂ ਘਟੀਆਂ ਨੇ ਮੇਰੇ ਮਹਾਨ ਪਰਮੇਸ਼ਵਰ, ਜੋ ਜ਼ਰੂਰਤਾਂ ਨੇ ਮੇਰੇ ਖੁਦਾਵੰਦ, ਤੇਰੇ ਸਵਰਗੀ ਭੰਡਾਰ 'ਚੋਂ ਪੂਰੀਆਂ ਹੋ ਜਾਣ ਇਹਨਾਂ ਦੀਆਂ ਮੇਰੇ ਮਹਾਨ ਪਿਤਾ। ਤੂੰ ਰਹਿਮ ਕਰ ਆਪਣੇ ਬੱਚਿਆਂ ਤੇ, ਤਰਸ ਕਰ ਮੇਰੇ ਪਿਤਾ। ਖੁਦਾ ਬਾਪ, ਅੱਜ ਦਾ ਵਚਨ ਹਰ ਇੱਕ ਦੀ ਜ਼ਿੰਦਗੀ 'ਚ ਕੰਮ ਕਰੇ ਮੇਰੇ ਪਿਤਾ। ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਮੇਰੇ ਮਹਾਨ ਪਰਮੇਸ਼ਵਰ, ਤੂੰ ਦਇਆ ਕਰ ਮੇਰੇ ਖੁਦਾਵੰਦ, ਮੇਰੇ ਪਿਤਾ। ਹਰ ਇੱਕ ਦੀ ਜ਼ਿੰਦਗੀ 'ਚ ਤੇਰਾ ਵਚਨ ਕੰਮ ਕਰੇ ਮੇਰੇ ਪਿਤਾ।
ਤੇ ਪ੍ਰਾਰਥਨਾ ਪ੍ਰਭੂ ਯੀਸ਼ੂ ਮਸੀਹ ਦੇ ਜ਼ਿੰਦਾ ਤੇ ਜਲਾਲੀ ਨਾਮ ਦੇ ਵਿੱਚ ਮੰਗਦੇ ਹਾਂ।
ਆਮੀਨ। ਹਾਲੇਲੂਇਆ।